ਦਾਦੀ ਜੀ, ਠੰਡ ਜਿਹੀ ਲੱਗਦੀ ਏ, ਕੋਈ ਗੱਲ ਸੁਣਾ ਦੋ।
ਸਿੱਖ ਧਰਮ ਦੇ ਇਤਿਹਾਸ ਔਰ ਖਾਸ ਕਰਕੇ ਪੰਜਾਬੀਆਂ ਦੇ ਲਈ ਇੱਕ ਬਹੁਤ ਹੀ ਉੱਚ ਪਾਏ ਦਾ ਦਿਨ ਹੈ। ਸੋ ਅੱਜ ਅਸੀਂ ਸਾਰੇ ਇੱਕ ਬਹੁਤ ਵੱਡਾ ਜੱਥਾ ਜਿਹੜਾ ਪਿੰਡ ਕਟਾਰੂਚੱਕ ਤੋਂ ਚੱਲਿਆ, ਇੱਕ ਨਿਮਾਣੇ ਸ਼ਰਧਾਲੂ ਬਣ ਕੇ ਅੱਜ ਗੁਰਦੁਆਰਾ ਵਾਟ ਸਾਹਿਬ ਦੇ ਅੰਦਰ ਅ, ਨਤਮਸਤਕ ਹੋਣ ਲਈ ਆਏ ਆ ਤੇ ਵਿਸ਼ੇਸ਼ ਤੌਰ ਤੇ ਅੱਜ ਛੋਟੇ ਸਾਹਿਬਜ਼ਾਦਿਆਂ ਦਾ ਅ, ਸ਼ਹੀਦੀ ਦਿਹਾੜਾ। ਸੋ ਐਸੀ ਅ, ਲਾਸਾਨੀ ਕੁਰਬਾਨੀ, ਐਸਾ ਬੇਮਿਸਾਲ ਇਤਿਹਾਸ ਦੁਨੀਆ ਦੇ ਅੰਦਰ ਜਿਹੜਾ ਅ, ਪੰਜਾਬ ਦੇ ਵਿੱਚ, ਪੰਜਾਬ ਦੀ ਇਸ ਸਰਜ਼ਮੀਨ ਦੇ ਉੱਤੇ ਜ਼ੁਲਮ ਦੇ ਖਿਲਾਫ ਲੜਦਿਆਂ ਸਾਡੇ ਛੋਟੇ ਸਾਹਿਬਜ਼ਾਦਿਆਂ ਨੇ ਅ, ਮਾਤਾ ਗੁਜਰ ਕੌਰ ਦੀ ਅ, ਰਹਿਨਮਾਈ ਹੇਠ ਔਰ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਅ, ਦੋ ਵੱਡੇ ਸਾਹਿਬਜ਼ਾਦਿਆਂ ਨੇ ਜਿਸ ਤਰ੍ਹਾਂ ਜ਼ੁਲਮ ਦੇ ਖਿਲਾਫ ਚਮਕੌਰ ਦੀ ਗੜ੍ਹੀ 'ਚ ਲੜਦਿਆਂ ਤੇ ਸਰਹੰਦ ਦੀਆਂ ਨੀਹਾਂ ਦੇ ਵਿੱਚ ਅਡੋਲ ਰਹਿ ਕੇ ਜ਼ੁਲਮ ਦੇ ਖਿਲਾਫ ਲੜਾਈ ਦਾ ਪੈਗਾਮ ਦਿੱਤਾ, ਮੈਂ ਸਮਝਦਾ ਅ, ਇਹਦੇ ਅੱਗੇ ਲੱਖਾਂ ਵਾਰ, ਲੱਖਾਂ ਵਾਰ ਸਿਰ ਝੁਕਦਾ। ਸੋ ਬਹੁਤ ਵੱਡਾ ਇਤਿਹਾਸ, ਦੁਨੀਆ ਦੀ ਸਭ ਤੋਂ ਕੀਮਤੀ ਜ਼ਮੀਨ ਜਿਹੜੀ ਅ, ਸੇਠ ਟੋਡਰਮਲ ਨੇ ਅ, ਸਰਹੰਦ ਦੇ ਅੰਦਰ ਖਰੀਦੀ ਤੇ ਦੁਨੀਆ ਦਾ ਸਭ ਤੋਂ ਮਹਿੰਗਾ ਦੁੱਧ, ਜਦੋਂ ਮੋਤੀ ਲਾਲ ਮਹਿਰਾ ਜੀ ਉਹਨਾਂ ਬੱਚਿਆਂ ਦੇ ਲਈ ਦੁੱਧ ਲੈ ਕੇ ਜਾਂਦੇ ਆ ਤੇ ਕਿੱਡਾ ਵੱਡਾ ਉਹਨਾਂ ਨੂੰ ਆਪਣੇ ਪਰਿਵਾਰ ਦਾ ਬਲਾ- ਬਲੀਦਾਨ ਦੇਣਾ ਪਿਆ। ਸੋ ਮੈਂ ਸਮਝਦਾ ਇਹ ਅ, ਪੰਜਾਬ ਦੇ, ਦੁਨੀਆ ਦੇ ਇਤਿਹਾਸ ਦੇ ਅੰਦਰ ਅ, ਮੈਂ ਸਮਝਦਾ ਕਿ ਬਹੁਤ ਹੀ ਵੱਡੀ ਲਾਸਾਨੀ ਕੁਰਬਾਨੀ ਹੈ। ਹਜ਼ਾਰਾਂ ਵਾਰ, ਲੱਖਾਂ ਵਾਰ ਇਸ ਕੁਰਬਾਨੀ ਦੇ ਅੱਗੇ ਸਿਰ ਝੁਕਦਾ। ਬਸ ਮੈਂ ਇਹੀ ਕਹਿ ਸਕਦਾ ਕਿ ਅੱਜ ਨਿਮਾਣੇ ਬਣ ਕੇ ਇਸ ਮਹਾਨ ਦਿਨ ਦੇ ਉੱਤੇ ਉਹਨਾਂ ਮਹਾਨ ਆਪਣੇ ਬਾਬਿਆਂ ਨੂੰ, ਆਪਣੇ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਸੁਮਨ ਕਰਨ ਲਈ ਆਏ ਆ। ਸੋ ਅ, ਮੇਰੀ ਅਰਦਾਸ ਹੈ, ਮੇਰੀ ਕਾਮਨਾ, ਸਭ ਦੀ ਜ਼ਿੰਦਗੀ ਬਿਹਤਰ ਰਵੇ ਔਰ ਜ਼ੁਲਮ ਦੇ ਖਿਲਾਫ ਲੜਨ ਦੀਆਂ ਜਿਹੜੀਆਂ ਪਰੰਪਰਾਵਾਂ ਪੰਜਾਬ ਦੀ ਝੋਲੀ 'ਚ ਨੇ ਸਿੱਖ ਇਤਿਹਾਸ ਦੇ ਰੂਪ ਦੇ ਵਿੱਚ, ਅਸੀਂ ਉਹਨਾਂ ਨੂੰ ਸਾਰੇ ਅੱਗੇ ਲੈ ਕੇ ਜਾਵਾਂਗੇ। ਅੱਜ ਦੇ ਦਿਨ ਦੇ ਉੱਤੇ ਉਹਨਾਂ ਛੋਟੇ ਸਾਹਿਬਜ਼ਾਦਿਆਂ ਨੂੰ, ਅ, ਵੱਡੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ, ਸਾਰੇ ਉਹਨਾਂ ਦੇ ਜਿਨ੍ਹਾਂ ਨੇ ਸਰਬੰਸ ਵਾਰਿਆ ਆਪਣਾ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ, ਉਹਨਾਂ ਦੀ ਕੁਰਬਾਨੀ ਨੂੰ ਸਿਰ ਝੁਕਦਾ ਔਰ ਸਦਾ ਇਸ ਕੁਰਬਾਨੀ ਤੋਂ ਅਸੀਂ ਸਾਰੇ ਪ੍ਰੇਰਨਾ ਲੈਂਦੇ ਰਵਾਂਗੇ।
भारत के सबसे पसंदीदा ब्रांड उषा और U T L solar system. Solar पर चलाएं घर का सारा लोड। सोलर मोटर लगाकर पाएं डीजल इंजन से छुटकारा। सोलर लगाकर अपने मीटर की लिमिट रखें छह सौ यूनिट से नीचे और पाएं बिजली कट से छुटकारा। सिंह सोलर जुगियाल, एक ही छत के नीचे पाएं सोलर और इन्वर्टर से जुड़ी हर आइटम। हमारे यहाँ पर online grid solar system, offline grid solar system, hybrid solar system, solar water heater, solar water pump आदि बाजार से सस्ते रेटों पर लगाए जाते हैं और साथ में पाएं रूफटॉप सोलर सिस्टम पर आकर्षक सब्सिडी।
अपने घर की छत पर, स्कूल, धार्मिक स्थान, फैक्ट्री, रेस्टोरेंट पर सोलर सिस्टम लगाएं और पाएं बिजली कट से छुटकारा। अब नॉर्मल बैटरी इन्वर्टर की जगह लगाएं solar battery inverter. Singh solar Jugial अपने ग्राहकों के लिए बेस्ट प्राइस व नवीनतम टेक्नोलॉजी में अपने मजबूत नेटवर्क के माध्यम से क्वालिटी वाले सोलर प्रोडक्ट की कंप्लीट रेंज बिक्री के बाद सर्विस प्रदान करता है। अधिक जानकारी के लिए संपर्क करें Singh solar inverter, main market, Jugial. Contact nine eight seven two one eight one two one seven और six two eight zero two four seven two zero seven.